ਦੇਖੋ ਜੀ, ਇਹ ਤਾਂ ਰਾਜਨੀਤੀ ਲੋਕ ਕਰਦੇ ਨੇ। ਮੇਰੇ ਖਿਆਲ ਬਾਰ-ਬਾਰ ਉਸੇ ਗੱਲ ਨੂੰ ਤਾਂ ਕਰਨੀ ਐਡੀ ਕੋਈ ਸੋਭਾ ਨਹੀਂ ਦਿੰਦੀ। ਤਾਂ ਇੱਕ ਗੱਲ ਨੂੰ ਇਸ਼ੂ ਬਣਾਉਣਾ ਕੋਈ ਗੱਲ ਨਹੀਂ। ਤੁਸੀਂ ਜਹਾਜ਼ਾਂ 'ਚ ਫਿਰੋ ਤਾਂ ਫਿਰ ਸਾਰਾ ਕੁਝ ਠੀਕ ਆ। ਜੇ ਆਮ ਘਰ ਦਾ ਬੰਦਾ ਕੋਈ ਜਹਾਜ਼ 'ਚ ਚੜ੍ਹ ਗਿਆ ਤਾਂ ਤੁਹਾਡੇ ਅੰਦਰ ਵੱਟ ਫਿਰਦਾ। ਇਹ ਸੋਚਦੇ ਨੇ ਕਿ ਅਸੀਂ ਗਰਾਊਂਡ ਤੇ ਫਿਰਦੇ ਆ, ਤਾਂ ਪਰਮਾਤਮਾ ਦੇ ਹੱਥ 'ਚ ਵਾ ਸਾਰਾ ਕੁਝ। ਉਹਨੇ ਕਿਹਨੂੰ ਜਹਾਜ਼ ਤੇ ਚੜਾਉਣਾ ਤੇ ਕਿਹਨੂੰ ਜਹਾਜ਼ ਦੇ ਵਿੱਚੋਂ ਲਾਹੁਣਾ, ਤਾਂ ਕਿਹਨੂੰ ਕਿਹੜੀ ਗੱਡੀ 'ਚ ਬਿਠਾਉਣਾ ਤੇ ਕਿਹੜੀ ਗੱਡੀ 'ਚ ਉਹਨੂੰ ਕੱਢਣਾ, ਇਹ ਸਾਰਾ ਕੁਝ ਉਸ ਪਰਮਾਤਮਾ ਦੇ ਹੱਥ 'ਚ ਵਾ। ਇਸ ਕਰਕੇ ਇਹ ਕੋਈ ਐਡਾ ਵੱਡਾ ਇਸ਼ੂ ਨਹੀਂ ਸੀਗਾ। ਮੈਂ ਜ਼ਰੂਰ ਉਦਣ ਜਿਹੜਾ ਸਾਡਾ ਜਹਾਜ਼ ਆ ਉੱਤੇ ਮੈਂ ਆਇਆ ਵੀ ਜ਼ਰੂਰ ਹਾਂ, ਜਿਹੜਾ CM ਸਾਹਿਬ ਦੇ ਕੇ ਗਏ ਨੇ। ਤਾਂ ਮੈਂ ਉਸੇ ਦਿਨ ਦੇਖਿਆ ਤਾਂ ਮੈਂ ਇਹ ਵੀ ਮਹਿਸੂਸ ਕੀਤਾ ਕਿ ਆਪਾਂ ਜਿਹੜਾ ਉਹਦੇ ਤੋਂ ਜਦੋਂ ਇੰਨੀ ਉਚਾਈ ਤੋਂ ਕੋਈ ਚੀਜ਼ ਥੱਲੇ ਸੱਟਦੇ ਆ ਤਾਂ ਉਹ ਕਿਤੇ ਨਾ ਕਿਤੇ ਖਰਾਬ ਵੀ ਹੋਣੀ ਆ, ਕਿਤੇ ਕਿਤੇ ਗਲਤ ਜਗ੍ਹਾ ਤੇ ਵੀ ਡਿੱਗਣੀ ਆ। ਆਪਾਂ ਉਹ ਤੋਂ ਬਾਅਦ ਇਹ ਸਿਸਟਮ ਕੀਤਾ ਕਿ ਡਰੋਨ ਸਿਸਟਮ ਕਰ ਲਈਏ। ਤਾਂ ਡਰੋਨ ਸਿਸਟਮ ਜਿਹੜਾ ਸਾਡਾ ਬੜਾ ਵਧੀਆ ਸਕਸੈਸ ਰਿਹਾ। ਤਾਂ ਸਾਨੂੰ ਜਿੱਥੇ ਜ਼ਰੂਰਤ ਪਈ, ਹੁਣ ਆਪਾਂ ਡਰੋਨ ਨਾਲ ਉੱਥੇ ਰਸਦ ਜਿਹੜੀ ਭੇਜਦੇ ਆ। ਇਹ ਪਹਿਲੀ ਵਾਰੀ ਹੋਇਆ ਕਿ ਇਹੋ ਜਿਹੀ ਔਖੇ ਸਮੇਂ ਦੇ ਵਿੱਚ ਕੋਈ ਸਰਕਾਰ ਆ ਜਿਹੜੀ ਆਮ ਆਦਮੀ ਪਾਰਟੀ ਦੀ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਸ੍ਰੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ 'ਚ ਜਿਹੜਾ ਇਹ ਸਰਕਾਰ ਆ ਸਾਡੀ ਆਮ ਆਦਮੀ ਪਾਰਟੀ ਆ, ਇਹਨਾਂ ਨੇ ਦੇਖ ਲਓ ਕਿ ਸਿਸਟਮ ਇਹੋ ਜਿਹਾ ਸੈੱਟ ਕਰਤਾ ਕਿ ਅੱਜ ਕਿਸੇ ਨੂੰ ਜ਼ਰੂਰਤ ਪਏ ਤਾਂ ਆਪਾਂ ਡਰੋਨ ਰਾਹੀਂ ਉਹਦੇ ਘਰ ਤੱਕ ਜਿਹੜਾ ਆਪਾਂ ਸਮਾਨ ਜਿਹੜਾ ਪਹੁੰਚਾ ਸਕਦੇ ਹਾਂ। ਚ ਪਾਣੀ ਨਹੀਂ ਆਇਆ ਜੀ, ਤਾਂ ਦਰਿਆਵਾਂ 'ਚ ਪਾਣੀ ਆਇਆ। 11 ਲੱਖ ਤਾਂ ਮੇਰੇ ਖਿਆਲ 20,000 ਕਿਊਸਕ 88 ਚ ਆਇਆ ਸੀਗਾ। ਇਸ ਵਾਰੀ 14 ਲੱਖ ਕੁਛ ਹਜ਼ਾਰ ਕਿਊਸਕ ਪਾਣੀ ਜਿਹੜਾ ਉਹ ਆਇਆ ਇਸ ਵਾਰ। ਇਹਦਾ ਮਤਲਬ ਕਿ ਪਾਣੀ ਜਿੱਡੀ ਮਰਜ਼ੀ ਤੁਸੀਆਂ ਬਣਾ ਲਓ, ਇੰਨੇ ਵੱਡਾ ਪਾਣੀ ਆਉਣਾ ਜਿੱਥੇ ਕਪੈਸਿਟੀ ਮੇਰੇ ਖਿਆਲ ਸਾਰੀ ਇਹਦੀ ਹੈਗੀ ਹੈ 9 ਲੱਖ, 11 ਲੱਖ ਕਿਊਸਕ ਦੀ, 9 ਲੱਖ ਦੀ ਕਿ 11 ਲੱਖ ਕਿਊਸਕ ਹੈ ਜਿਹੜਾ ਇਹਦਾ ਪਾਣੀ ਦਰਿਆ 'ਚ ਬਹੁਤ ਨਿਕਲ ਸਕਦਾ। ਪਰ ਜਦੋਂ ਇੱਕ ਗੁਣਾ ਵੱਧ ਪਾਣੀ ਆ ਗਿਆ, ਠੀਕ ਹੈ ਨਾ, ਉਹ ਤਾਂ ਫਿਰ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਜਿਹੜਾ ਜਾਨੀ ਮਾਲੀ ਨੁਕਸਾਨ ਹੋਣੋਂ ਬਚ ਗਿਆ। ਬਿਲਕੁਲ ਨਹੀਂ ਜੀ, ਇਹ ਸਭ ਇਹ ਪ੍ਰੋਪਗੈਂਡਾ, ਇਹਦੇ 'ਚ ਕੋਈ ਇਹ ਸੱਚਾਈ ਨਹੀਂ ਹੈ।
ਲੋਕਾਂ ਦੀ ਸਰ ਸਮੱਸਿਆ ਉਵੇਂ ਦੇ ਉਵੇਂ ਉੱਥੇ ਖੜੀਆਂ ਨੇ, ਜਿੱਥੇ ਪਾਣੀ ਉੱਥੇ ਤੱਕ ਚੀਜ਼ ਤਾਂ ਪਹੁੰਚ ਨਹੀਂ, ਲੋਕੀ ਰਾਹ 'ਚ।
ਮੈਨੂੰ ਤੁਸੀਂ ਆਪਣੇ ਚੈਨਲ ਦੇ ਰਾਹੀਂ ਕੋਈ ਇੱਕ ਘਰ, ਕੋਈ ਇੱਕ ਪਿੰਡ ਦੱਸੋ ਕਿ ਜਿੱਥੇ ਨਹੀਂ ਰਸਦ ਗਈ ਜਾਂ ਜਿੱਥੇ ਨਹੀਂ ਪਾਣੀ ਗਿਆ। ਮੈਂ ਤੁਹਾਡੇ ਚੈਨਲ ਤੇ ਚੈਲੰਜ ਕਰ ਰਿਹਾ ਤਾਂ ਮੈਨੂੰ ਕੋਈ ਘਰ, ਕੋਈ ਪਰਿਵਾਰ ਐਸਾ ਦੱਸੋ ਕਿ ਜਿੱਥੇ ਰਸਦ ਸਰਕਾਰ ਨੇ ਨਹੀਂ ਪਹੁੰਚਾਈ ਜਾਂ ਸਰਕਾਰ ਦੇ ਬੰਦੇ ਉੱਥੋਂ ਤੱਕ ਨਹੀਂ ਪਹੁੰਚੇ, ਠੀਕ ਹੈ ਨਾ? ਇਹ ਕੋਈ ਇੱਕ ਪਰਿਵਾਰ ਦੱਸੋ।
ਸਰ, ਪਿੰਡ ਰੱਤੇ ਤੋਂ ਕਿੱਥੇ ਜਾਂਦਾ?
ਰੱਤੇ ਦਾ ਬਹੁਤ ਕੁਛ ਗਿਆ ਜੀ।
ਸਰ, ਉਹ ਤਾਂ ਕੱਲ
ਉਹ ਤਾਂ ਵਿਰੋਧੀ ਦੇ ਵਿਰੋਧੀ ਤੇਰਾ ਇੱਕ ਅੱਧਾ ਬੰਦਾ ਸਾਹਮਣੇ ਤੁਹਾਡੇ ਕੈਮਰੇ ਤੇ ਲਿਆ ਕੇ ਖੜਾ ਕਰ ਦੇਣਾ। ਗਰਾਊਂਡ ਦਾ ਨਹੀਂ, ਉਹ ਉਹਨਾਂ ਦੀ ਆਪਾਂ ਨੂੰ ਕੋਈ ਪਰਵਾਹ ਨਹੀਂ ਜਿਹੜੇ ਗੱਲਾਂ ਕਰਦੇ।
ਬੇਜ਼ਬਾਨਾਂ ਵਾਸਤੇ ਸਰ ਕੀ ਕਰ ਰਹੇ ਹੋ ਸਰਕਾਰ?
ਬਿਲਕੁਲ ਜੀ, ਬੇਜ਼ਬਾਨਾਂ ਵਾਸਤੇ ਚਾਰਾ, ਵੇਰਕਾ ਫੀਡ ਸਾਰੇ ਪਿੰਡਾਂ 'ਚ ਜਾ ਰਹੀ ਹੈ।
ਸਰ, ਜਿਹੜੇ ਐਨਡੀਆਰਐਫ ਦੀਆਂ ਟੀਮਾਂ ਕਿੰਨਾ ਕੁ ਹੁਣ ਤੱਕ ਜਿਹੜੇ ਰੈਸਕਿਊ ਕਰ ਚੁੱਕੀਆਂ ਨੇ?
ਬਹੁਤ ਸਾਰਾ ਰੈਸਕਿਊ ਕੀਤਾ ਜੀ, ਜਿੱਥੇ ਜਿੱਥੇ ਵੀ ਸਾਨੂੰ ਜਿੱਥੇ ਅੱਜ ਹੁਣ ਕੋਈ ਜ਼ਰੂਰਤ ਨਹੀਂ ਗੀ ਰੈਸਕਿਊ ਕਿਤੇ ਕਰਨ ਦੀ। ਕੁਝ ਲੋਕ ਇਹ ਨੇ ਕਿ ਜਿੱਦੀ ਲੋਕ ਨੇ, ਉਹਨਾਂ ਕੋਲ ਜਾਂਦੇ, ਉਹ ਲੋਕ ਘਰ ਨਹੀਂ ਛੱਡ ਕੇ ਰਾਜੀ। ਉਹ ਕਹਿੰਦੇ ਜੀ ਅਸੀਂ ਤਾਂ ਆਪਣੇ ਘਰ ਰਹਾਂਗੇ। ਕਈਆਂ ਨੇ ਡਬਲ ਸਟੋਰੀ ਬਣਾਇਆ ਘਰ, ਉਸ ਦਾ ਵੀ ਥੱਲੇਲੀ ਸਟੋਰੀ ਨੂੰ ਉੱਪਰਲੀ ਸਟੋਰੀ 'ਚ ਸੇਫ ਆ। ਕਿਸੇ ਦਾ ਵੀ ਆਪਣਾ ਘਰ ਛੱਡਣ ਨੂੰ ਦਿਲ ਨਹੀਂ ਕਰਦਾ, ਨਾ ਕੋਈ ਛੱਡਦਾ ਹੀ ਆ। ਉਹ ਕਹਿੰਦਾ ਥੋੜਾ ਔਖਾ ਟਾਈਮ ਕੱਢ ਲਾਂਗੇ ਪਰ ਘਰ ਨਹੀਂ ਛੱਡਣਾ।
ਇੱਕ ਰੰਧਾਵਾ ਸਾਹਿਬ, ਸੰਸਥਾਵਾਂ ਬੜੀਆਂ ਆਉਂਦੀਆਂ ਨੇ ਸੇਵਾ ਕਰਨ ਵਾਸਤੇ ਜੀ, ਪਰ ਲੋਕ ਜਿਹੜੇ ਨੇ ਰਸਤੇ ਵਿੱਚ ਖੜੇ ਨੇ, ਲੋਕ ਕਹਿੰਦੇ ਵੀ ਉੱਥੇ ਹੀ ਉਹ ਕਰੀ ਜਾ ਰਹੇ, ਆਪਣੇ ਕਵਰ ਕਰੀ ਜਾ ਰਹੇ, ਉੱਥੇ ਨਹੀਂ ਪਹੁੰਚ ਰਿਹਾ ਜੀ।
ਦੇਖੋ, ਸੰਸਥਾਵਾਂ ਨੂੰ ਮੈਂ ਬਹੁਤ ਚੰਗੀ ਗੱਲ ਆ ਕਿ ਸਾਡੇ ਖਾਸ ਕਰਕੇ ਸਾਡੀ ਸਿੱਖ ਕੌਮ 'ਚ ਤੇ ਸ਼ੁਰੂ ਤੋਂ ਹੀ ਅੱਜ ਨਹੀਂ, ਗੁਰੂ ਪੀਰਾਂ ਤੋਂ ਵੀ ਇਹ ਕਿਸੇ ਦਾ ਦੁੱਖ ਵੇਖ ਕੇ ਜਰ ਨਹੀਂ ਸਕਦੇ, ਠੀਕ ਹੈ ਨਾ? ਇਹ ਸਮਝਦੇ ਕਿ ਜਿਹੜਾ ਅਗਲੇ ਦਾ ਦੁੱਖ ਆ ਸਾਡਾ ਦੁੱਖ ਆ। ਖਾਸ ਕਰਕੇ ਸਾਨੂੰ ਗੁੜ੍ਹਤੀ ਮਿਲੀ ਹੈ। ਪਰ ਕੁਝ ਲੋਕ ਇਦਾਂ ਕਰਦੇ, ਮੈਂ ਉਹਨਾਂ ਸੰਸਥਾਵਾਂ ਨੂੰ ਇਹੀ ਬੇਨਤੀ ਕਰਦਾ ਕਿ ਤੁਸੀਂ ਉਸ ਘਰ ਤੱਕ ਅਪਰੋਚ ਕਰੋ, ਉਸ ਪਿੰਡ ਦੇ ਸਰਪੰਚ ਤੱਕ ਅਪਰੋਚ ਕਰੋ, ਜਿਹੜੇ ਜਿੱਥੇ ਵੀ ਤੁਸੀਂ ਲੈ ਕੇ ਆਉਂਦੇ ਸਰਪੰਚ ਨੂੰ ਜਾਂ ਸਰਪੰਚ ਨੂੰ ਇਕੱਲੇ ਇਕੱਲੇ ਘਰ ਦਾ ਪਤਾ ਹੁੰਦਾ ਵੀ ਕਿਹਨੂੰ ਕਿਹੜੀ ਚੀਜ਼ ਦੀ ਜ਼ਰੂਰਤ ਆ। ਮੈਨੂੰ ਤਾਂ ਇਹ ਵੀ ਪਤਾ ਲੱਗਾ ਕਿ ਰਾਤੀ ਇੱਥੇ ਆਪਣੀ ਫੀਡ ਆਈ ਆ ਕੁਛ ਟਰੱਕ, ਤਾਂ ਲੋਕਾਂ ਜਿਹੜੀ 1300 ਵਾਲੀ ਬੋਰੀ ਆ, ਜਿਨ੍ਹਾਂ ਦੇ ਘਰ ਨਹੀਂ ਵੀ ਕੋਈ ਪਸ਼ੂ ਰੱਖਿਆ, ਉਹਨੇ ਵੀ ਬੋਰੀ ਫੜ ਲਈ। 1300 ਵਾਲੀ ਬੋਰੀ ਮੁੜ ਕੇ 500 ਦੀ ਸੇਲ ਕੀਤੀ ਹੈ।
ਇੱਦਾਂ ਹੀ ਹੋ ਰਿਹਾ ਜੀ।
ਇੱਥੇ ਮੈਨੂੰ ਦੱਸਿਆ ਗੁੱਜਰ ਬਰਾਦਰੀ ਬੈਠੀ ਆ, ਪਾਣੀ ਦੀਆਂ ਪੇਟੀਆਂ ਲੈ ਲਈਆਂ, ਮੁੜ ਕੇ ਉਹੀ ਪੇਟੀ 50-50 ਰੁਪਈਏ ਦੀ ਵੇਚੀ। ਯਾਰ, ਇਹਨਾਂ ਲੋਕਾਂ ਨੂੰ ਕੁਝ ਸਮਝਣਾ ਚਾਹੀਦਾ ਕਿ ਜੇ ਕੁਦਰਤੀ ਮਾਰ ਪਈ ਆ ਤਾਂ ਆਪਾਂ ਇਹਦਾ ਮਿਸਯੂਜ਼ ਨਾ ਕਰੀਏ, ਹੱਥ ਵਟਾਈਏ, ਇਹੋ ਜਿਹਾ ਗਲਤ ਕੰਮ ਜਿਹੜਾ ਨਾ ਕਰੀਏ।
ਇੱਕ ਦੂਜੇ ਹੱਥ ਫੜੀਏ।
ਹੁਣ ਆਪਣਾ ਜਿਹੜਾ ਕੰਮ ਹੈਗਾ ਹੈ, ਕਾਫੀ ਹੱਦ ਤੱਕ ਔਨ ਟਰੈਕ ਹੈ। ਆਪਾਂ ਕੋਸ਼ਿਸ਼ ਕੀਤੀ ਹੈ ਕਿ ਆਪਾਂ ਹਰ ਪਿੰਡ ਨੂੰ ਅਪਰੋਚ ਕਰੀਏ। ਆਪਣਾ ਇੱਕ ਪਿੰਡ ਜਿਹੜਾ ਅਨਐਕਸੈਸਿਬਲ ਸੀਗਾ ਕਨੀਏ ਦੇ ਬੇਟ ਉੱਤੇ, ਆਪਾਂ ਕੱਲ 600 ਕਿਲੋ ਤੋਂ ਵੱਧ ਆਪਾਂ ਰਿਲੀਫ ਮਟੀਰੀਅਲ ਹੈਲੀਕਾਪਟਰ ਦੁਆਰਾ ਆਪਾਂ ਡ੍ਰੌਪ ਕੀਤਾ ਹੈ। ਤੇ ਸਾਡੇ ਕੋਲ ਇਸ ਟਾਈਮ 'ਚ ਸਭ ਤੋਂ ਵਧੀਆ ਗੱਲ ਹੈ ਕਿ ਬਹੁਤ ਸਾਰੇ ਐਨਜੀਓਜ਼ ਜਿਹੜੇ ਹੈ ਉਹ ਵੱਧ ਚੜ੍ਹ ਕੇ ਕੰਮ ਕਰ ਰਹੇ ਨੇ। ਮੈਂ ਅਪੀਲ ਕਰਾਂਗਾ, ਜੇ ਹੋਰ ਵੀ ਆਪਣੇ ਐਨਜੀਓਜ਼ ਹੈਗੇ ਹੈ, ਉਹ ਕਦੇ ਵੀ ਸਾਨੂੰ ਰੀਚ ਆਊਟ ਕਰ ਸਕਦੇ ਹੈ। ਮੈਂ ਇੱਕ ਫੋਨ ਨੰਬਰ ਵੀ ਇਸ ਟਾਈਮ ਰਾਬਤਾ ਕਰਨਾ ਚਾਹਾਂਗਾ, ਉਹਨਾਂ ਨੂੰ ਤੁਸੀਂ ਦੱਸਿਓ ਜੇ ਤੁਸੀਂ ਕਿਸੇ ਵੀ ਤਰੀਕੇ ਦੀ ਸਾਡੀ ਮਦਦ ਕਰ ਸਕਦੇ ਹੋ, ਭਾਵੇਂ ਰਿਲੀਫ ਮਟੀਰੀਅਲ ਹੋਵੇ, ਕੁਝ ਹੋਵੇ, ਤੇ ਨੰਬਰ ਹੈਗਾ ਹੈ 9814390280। ਤੇ ਆਪਣੇ ਲਈ ਬਹੁਤ ਵਧੀਆ ਹੋਊਗਾ। ਤੇ ਆਪਣੀ ਇਸ ਟਾਈਮ 'ਤੇ ਹਮ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਸ ਪਾਸੇ ਬੇੜੀਆਂ ਚੱਲਦੀਆਂ ਉਸ ਪਾਸੇ ਬੇੜੀਆਂ ਭੇਜ ਰਹੇ ਨੇ, ਜਿਸ ਪਾਸੇ ਟਰੈਕਟਰ ਚੱਲ ਰਹੇ ਨੇ ਉਸ ਪਾਸੇ ਆਪਾਂ ਟਰੈਕਟਰਾਂ ਰਾਹੀਂ ਰਿਲੀਫ ਮਟੀਰੀਅਲ ਡਿਸਟ੍ਰੀਬਿਊਟ ਕਰ ਰਹੇ ਨੇ। ਰੈਸਕਿਊ ਆਲਮੋਸਟ ਸਾਡਾ ਕੰਪਲੀਟ ਹੈ। ਹੁਣ ਸਾਨੂੰ ਰੈਸਕਿਊ ਦੀ ਕੋਈ ਡਿਸਟ੍ਰੈਸ ਕਾਲਸ ਆ ਨਹੀਂ ਰਹੀ ਹੈ। ਆਪਾਂ 1000 ਤੋਂ ਵੱਧ ਬੰਦਿਆਂ ਨੂੰ ਆਪਾਂ ਰੈਸਕਿਊ ਕੀਤਾ ਹੈ ਸੋ ਫਾਰ, ਐਂਡ ਉਨ ਸਭ ਨੂੰ ਆਪਾਂ ਮਟੀਰੀਅਲ, ਰਾਸ਼ਨ ਸਪਲਾਈ ਕੀਤਾ ਹੈ। ਉਹਨਾਂ ਵਾਸਤੇ ਸਟੇ ਕਰਨ ਲਈ ਸਾਡੇ ਕੋਲ ਆਪਣੇ ਇਵੈਕੂਏਸ਼ਨ ਐਮਰਜੈਂਸੀ ਸੈਂਟਰਸ ਵੀ ਹੈਗੇ ਹੈ। ਤੇ ਕਿਸੇ ਨੂੰ ਵੀ ਲੋੜ ਹੈਗੀ ਹੈ ਕਿ ਉਹਨਾਂ ਨੂੰ ਨਹੀਂ ਮਿਲ ਰਿਹਾ ਤੇ ਉਹਨਾਂ ਨੂੰ ਕੋਈ ਜਗ੍ਹਾ ਥਾਂ ਚਾਹੀਦੀ ਹੈ ਕੋਈ, ਤੇ ਉਹ ਜ਼ਰੂਰ ਸਾਡੇ ਇਵੈਕੂਏਸ਼ਨ ਸੈਂਟਰ ਆ ਸਕਦੇ ਹੈ।
ਸਰ।
ਜਦੋਂ ਇੱਕ ਵਾਰੀ ਪਾਣੀ ਆਪਣਾ ਜੋ ਹੈ ਰਿਸੀਡ ਕਰ ਜਾਊਗਾ, ਉਹਦੇ ਬਾਅਦ ਆਪਾਂ ਪ੍ਰੋਪਰਲੀ ਅਸੈਸਮੈਂਟ ਕਰ ਸਕਣਗੇ। ਆਪਾਂ ਪੂਰੇ ਵਧੀਆ ਤਰੀਕੇ ਨਾਲ ਅਸੈਸਮੈਂਟ ਕਰਾਂਗੇ, ਬਟ ਇੱਕ ਵਾਰੀ ਪਹਿਲਾਂ ਫਲੱਡ ਜਿਹੜਾ ਹੈਗਾ ਉਹ ਥੋੜਾ ਜਿਹਾ ਹੋਰ ਰਿਸੀਡ ਹੋ ਜਾਵੇ।
ਰੀਹੈਬਿਲਿਟੇਸ਼ਨ ਵਾਸਤੇ ਕੁਛ?
ਰੀਹੈਬਿਲਿਟੇਸ਼ਨ ਵਾਸਤੇ ਆਪਾਂ ਪੂਰੀ ਆਪਣੀ ਜਿਹੜੀਆਂ ਵੀ ਸਕੀਮਸ ਚੱਲਣਗੀਆਂ, ਉਹ ਸਰਕਾਰ ਸਾਨੂੰ ਦੱਸਣਗੀ, ਗਾਈਡਲਾਈਨਸ ਦੇਗੀ ਕਿ ਆਪਾਂ ਕਿਵੇਂ ਉਸ ਪਾਸੇ ਪ੍ਰੋਸੀਡ ਕਰ ਸਕਦੇ ਹਾਂ। ਫਿਰ ਆਪਾਂ ਉਸ ਤਰੀਕੇ ਨਾਲ ਪੂਰਾ ਰੀਹੈਬਿਲਿਟੇਸ਼ਨ ਕਰ ਰਹੇ ਹਾਂ। ਹੁਣੇ ਵੀ ਜੇ ਕਿਸੇ ਨੂੰ ਹੈਗਾ ਹੈ ਕਿ ਉਹਨਾਂ ਦਾ ਕੋਈ ਬਹੁਤ ਵਾਧੂ ਨੁਕਸਾਨ ਹੈ ਤੇ ਰਹਿਣ ਦੀ ਥਾਂ ਨਹੀਂ ਹੈ ਜਾਂ ਕੱਪੜੇ ਨਹੀਂ ਹੈ, ਤੇ ਆਪਣੇ ਕੋਲ ਵੀ ਮਟੀਰੀਅਲ ਹੈਗਾ ਤੇ ਸਾਡੇ ਕੋਲ ਐਨਜੀਓਜ਼ ਵੀ ਹੈਗਾ, ਆਪਾਂ ਉਹ ਪੂਰਾ ਪ੍ਰੋਵਾਈਡ ਕਰਾਂਗੇ।
ਤੇ ਜੋ ਬਰਸਾਤਾਂ ਹੋ ਰਹੀਆਂ, ਕੋਈ ਪਾਣੀ ਛੱਡਣ ਦਾ ਕੋਈ ਅਲਰਟ ਵਗੈਰਾ ਨਹੀਂ ਹੈਗਾ?
ਹਜੇ ਸੋ ਫਾਰ ਕੋਈ ਬਹੁਤ ਵਾਧੂ ਅਲਰਟ ਨਹੀਂ ਹੈ ਕਿ ਪਾਣੀ ਆਊਗਾ, ਬਟ ਇਸ ਦਾ ਇਹ ਮਤਲਬ ਨਹੀਂ ਹੈ ਕਿ ਆਪਾਂ ਬਿਲਕੁਲ ਰਿਲੈਕਸਡ ਹੋ ਜਾਈਏ, ਕਿ ਆਪਾਂ ਆਰਾਮ ਨਾਲ ਬਹਿ ਜਾਈਏ। ਸਾਨੂੰ ਜੋ ਵੀ ਮਟੀਰੀਅਲ ਹੈ ਆਪਾਂ ਇਕੱਠਾ ਕਰਕੇ ਰੱਖੀਏ ਤੇ ਆਪਣੇ ਨਾਲ ਦਿਆਂ ਦੀ ਹੈਲਪ ਕਰੀਏ।